Sardar Sucha Singh, Bibi Kartar Kaur Gurmat Sikhiya Kendar. ਅੱਜ ਦੀ ਗੁਰਬਾਣੀ ਸੰਥਿਆ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਇੱਕ ਸੌ ਚੁਤਾਲੀ ਅੰਕ ਤੋਂ ਜਿਹੜੀ ਸੰਥਿਆ ਹੈ ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸ਼ਲੋਕ
ਸ਼ਲੋਕ
ਮਹਿਲਾ ਪਹਿਲਾ।
ਮਹਿਲਾ ਪਹਿਲਾ।
ਸ਼ੀਹਾਂ ਬਾਜਾਂ,
ਸ਼ੀਹਾਂ ਬਾਜਾਂ,
ਬਾਜਾਂ ਨਹੀਂ ਬੇਟਾ, ਬਾਜਾਂ,
ਬਾਜਾਂ,
ਚਰਗਾਂ ਕੁਹੀਆਂ,
ਚਰਗਾ ਕੁਹੀਆਂ।
ਇਹ ਪੰਛੀ ਨੇ, ਠੀਕ ਹੈ। ਇਹ ਕੀ ਨੇ?
ਪੰਛੀ।
ਇਹਨਾਂ ਖਵਾਲੇ ਘਾਹ,
ਇਹਨਾਂ ਖਵਾਲੇ ਘਾਹ।
ਇਹ ਹੈਗੇ ਨੇ ਮਾਸ ਖਾਣ ਵਾਲੇ ਪੰਛੀ। ਕਿ ਕਿਹੜੇ ਨੇ?
ਮਾਸ ਖਾਣ ਵਾਲੇ ਪੰਛੀ।
ਘਾਹ ਖਾਨ,
ਘਾਹ ਖਾਣ।
ਤਿਨਾ ਮਾਸ ਖਵਾਲੇ,
ਇਹਨਾਂ ਮਾਸ ਖਵਾਲੇ।
ਇਹ ਚਲਾਏ ਰਾਹ,
ਇਹ ਚਲਾਏ ਰਾਹ।
ਨਦੀਆਂ ਵਿੱਚ ਟਿੱਬੇ ਦੇ ਖਾਲੇ,
ਨਦੀਆਂ ਵਿੱਚ ਟਿੱਬੇ ਦੇ ਖਾਲੇ।
ਨਦੀਆਂ ਵਿੱਚ
ਨਦੀਆਂ ਵਿੱਚ
ਟਿੱਬੇ ਦੇ ਖਾਲੇ,
ਟਿੱਬੇ ਦੇ ਖਾਲੇ।
ਥਲੀ ਕਰੇ ਅਸਗਾ।
ਥਲੀ ਕਰੇ ਅਸਗਾ।
ਕਹਿਣ ਤੋਂ ਭਾਵ ਰੱਬ ਇੰਨਾ ਤਾਕਤਵਰ ਹੈ, ਜਿੱਥੇ ਕਦੇ ਹਿਮਾਲਿਆ ਪਰਬਤ ਵਰਗੇ ਪਹਾੜ ਹੁੰਦੇ ਸੀ, ਉਹ ਅੱਜ ਸਮੁੰਦਰ ਦਾ ਜਿਹੜਾ ਰੂਪ ਨੇ ਧਾਰਨ ਕਰ ਗਏ ਨੇ। ਤੇ ਜਿੱਥੇ ਕਦੇ ਸਮੁੰਦਰ ਹੁੰਦਾ ਸੀ, ਉੱਥੇ ਅੱਜ ਪਰਬਤ ਬਣੇ ਹੋਏ ਨੇ। ਜਿੱਥੇ ਕਦੇ ਪਰਬਤ ਹੁੰਦੇ ਸੀ, ਅੱਜ ਉੱਥੇ ਉਹਨਾਂ ਪਰਬਤਾਂ ਦਾ ਨਾਮੋ ਨਿਸ਼ਾਨ ਤੱਕ ਨਹੀਂ ਹੈ। ਅੱਜ ਉੱਥੇ ਪਾਣੀ ਪਾਣੀ ਹੈ, ਉਹ ਸਮੁੰਦਰਾਂ ਦਾ ਰੂਪ ਧਾਰਨ ਕਰ ਗਏ ਨੇ। ਕਹਿਣ ਤੋਂ ਭਾਵ ਰੱਬ ਇੰਨਾ ਤਾਕਤਵਰ ਹੈ, ਪਰਬਤਾਂ ਨੂੰ ਸਮੁੰਦਰ ਵਿੱਚ ਤੇ ਸਮੁੰਦਰ ਨੂੰ ਪਰਬਤਾਂ ਵਿੱਚ ਤਬਦੀਲ ਕਰਨ ਦੀ ਸਮਰੱਥਾ ਰੱਖਦਾ। ਕੀੜਾ ਥਾਪ
ਕੀੜਾ ਥਾਪ।
ਦੇ ਪਾਤਸ਼ਾਹੀ,
ਦੇ ਪਾਤਸ਼ਾਹੀ।
ਲਸ਼ਕਰ ਕਰੇ ਸੁਆ,
ਲਸ਼ਕਰ ਕਰੇ ਸੁਆ।
ਜੇਤੇ ਜੀ ਜੀਵੈ ਲੈ ਸਾਹਾ,
ਜੇਤੇ ਜੀ ਜੀਵੈ ਲੈ ਸਾਹਾ।
ਜੇਤੇ ਜੀ ਜੀਵੈ ਲੈ ਸਾਹਾ।
ਜੇਤੇ ਜੀ ਜੀਵੈ ਲੈ ਸਾਹ।
ਜੀਵਾਲੇ ਤਾਂ ਕੇ ਅਸਾਹ।
ਜੀਵਾਲੇ ਤਾ ਕੇ ਅਸਾਹ।
ਕਹਿਣ ਤੋਂ ਭਾਵ ਜਿੰਨੇ ਵੀ ਸੰਸਾਰ ਦੇ ਅੰਦਰ ਜੀਵ ਨੇ, ਜੇਕਰ ਉਹ ਜਿਉਂਦੇ ਰਹਿ ਸਕਦੇ ਨੇ ਤਾਂ ਸਾਹ ਲੈਣ ਕਰਕੇ ਜਿਉਂਦੇ ਰਹਿ ਸਕਦੇ ਨੇ। ਨਾਨਕ
ਨਾਨਕ
ਜਿਉਂ ਜਿਉਂ ਸੱਚੇ ਭਾਵੈ,
ਜਿਉ ਜਿਉ ਸੱਚੇ ਭਾਵੈ,
ਤਿਉਂ ਤਿਉਂ ਦੇ ਗਿਰਾਹ।
ਤਿਉ ਤਿਉ ਦੇ ਗਿਰਾਹ।
ਮਹਿਲਾ ਪਹਿਲਾ।
ਮਹਿਲਾ ਪਹਿਲਾ।
ਇਕ ਮਾਸਾਹਾਰੀ ਇਕ ਤ੍ਰਿਣ ਖਾਹੇ।
ਇਕ ਮਾਸਾਹਾਰੀ ਇਕ ਤ੍ਰਿਣ ਖਾਹੇ।
ਇੱਕ ਦੇ ਕੱਕੇ ਨੂੰ ਸਿਹਾਰੀ ਹੈ, ਜਿਸ ਦਾ ਅਰਥ ਹੈ ਕਈ। ਜਿਸ ਦਾ ਕੀ ਅਰਥ ਹੈ?
ਕਈ।
ਇਕ ਨਾ ਛੱਤੀ ਅੰਮ੍ਰਿਤ ਪਾਹੇ।
ਇਕ ਨਾ ਛੱਤੀ ਅੰਮ੍ਰਿਤ ਪਾਹੇ।
ਇਕ ਮਿੱਟੀਆ ਮੈਂ ਮਿੱਟੀਆ ਖਾਹੇ।
ਇਕ ਮਿੱਟੀਆ ਮੈਂ ਮਿੱਟੀਆ ਖਾਹੇ।
ਇਕ ਪੌਣ ਸ਼ੁਮਾਰੀ ਪੌਣ ਸ਼ੁਮਾਰ।
ਇਕ ਪੌਣ ਸ਼ੁਮਾਰੀ ਪੌਣ ਸ਼ੁਮਾਰ।
ਇਕ ਨਿਰੰਕਾਰੀ ਨਾਮ ਆਧਾਰ।
ਇਕ ਨਿਰੰਕਾਰੀ ਨਾਮ ਆਧਾਰ।
ਜੀਵੈ ਦਾਤਾ
ਜੀਵੈ ਦਾਤਾ
ਮਰੈ ਨ ਕੋਏ।
ਮਰੈ ਨ ਕੋਏ।
ਨਾਨਕ
ਨਾਨਕ
ਮੁਠੇ ਜਾਹੇ
ਮੁਠੇ ਜਾਹੇ,
ਨਾਹੀ ਮਨ ਸੋਏ।
ਨਾਹੀ ਮਨ ਸੋਏ।
ਜਿੱਥੇ ਵੀ ਬੇਟਾ ਬਹੁਵਚਨੀ ਕਿਰਿਆ ਆਏਗੀ, ਉੱਥੇ ਇੱਕ ਗੱਲ ਦਾ ਖਿਆਲ ਰੱਖਣਾ ਹੈ, ਉੱਥੇ ਉਚਾਰਨ ਹੈ ਹਮੇਸ਼ਾ ਹੀ ਕੀ ਹੋਏਗਾ? ਨਾਸਕੀ। ਕੀ ਹੋਏਗਾ?
ਨਾਸਕੀ।
ਪੌੜੀ।
ਪੌੜੀ।
ਪੂਰੇ ਗੁਰ ਕੀ ਕਾਰ,
ਪੂਰੇ ਗੁਰ ਕੀ ਕਾਰ,
ਕਰਮ ਕਮਾਈਐ,
ਕਰਮ ਕਮਾਈਐ,
ਗੁਰਮਤਿ ਆਪ ਗਵਾਏ।
ਗੁਰਮਤਿ ਆਪ ਗਵਾਏ।
ਨਾਮ ਧਿਆਈਐ,
ਨਾਮ ਧਿਆਈਐ,
ਦੂਜੀ ਕਾਰੈ ਲਗ,
ਦੂਜੀ ਕਾਰੈ ਲਗ,
ਜਨਮ ਗਵਾਈਐ।
ਜਨਮ ਗਵਾਈਐ।
ਬਿਨ ਨਾਵੈ ਸਭ ਵਿਸ,
ਬਿਨ ਨਾਵੈ ਸਭ ਵਿਸ,
ਪੈਜੈ ਖਾਈਐ।
ਪੈਜੈ ਖਾਈਐ।
ਵਿਸ ਦਾ ਅਰਥ ਹੈ ਜ਼ਹਿਰ। ਵਿਸ ਦਾ ਕੀ ਅਰਥ ਹੈ?
ਜੈ।
ਸੱਚਾ ਸ਼ਬਦ ਸਾਲਾਹ,
ਸੱਚਾ ਸ਼ਬਦ ਸਾਲਾਹ,
ਸੱਚ ਸਮਾਈਐ।
ਸੱਚ ਸਮਾਈਐ।
ਬਿਨ ਸਤਿਗੁਰ ਸੇਵੇ,
ਬਿਨ ਸਤਿਗੁਰ ਸੇਵੇ,
ਨਾਹੀ ਸੁਖ ਨਿਵਾਸ।
ਨਾਹੀ ਸੁਖ ਨਿਵਾਸ।
ਫਿਰ ਫਿਰ ਆਈਐ,
ਫਿਰ ਫਿਰ ਆਈਐ,
ਦੁਨੀਆ ਖੋਟੀ ਰਾਸ।
ਦੁਨੀਆ ਖੋਟੀ ਰਾਸ।
ਕੂੜ ਕਮਾਈਐ।
ਕੂੜ ਕਮਾਈਐ।
ਨਾਨਕ
ਨਾਨਕ
ਸੱਚ ਖਰਾ ਸਾਲਾ,
ਸੱਚ ਖਰਾ ਸਾਲਾ,
ਪਤ ਸਿਉ ਜਾਈਐ।
ਪਤ ਸਿਉ ਜਾਈਐ।
ਸ਼ਲੋਕ ਮਹਿਲਾ ਪਹਿਲਾ।
ਸ਼ਲੋਕ ਮਹਿਲਾ ਪਹਿਲਾ।
ਤੁਧ ਭਾਵੈ ਤਾਂ ਬਾਵੈ ਗਾਵੈ,
ਤੁਧ ਭਾਵੈ ਤਾਂ ਗਾਵੈ ਗਾਵੈ,
ਤੁਧ ਭਾਵੈ ਜਲ ਨਾਵੈ।
ਤੁਧ ਭਾਵੈ ਜਲ ਨਾਵੈ।
ਜਾ ਤੁਧ ਭਾਵੈ
ਜਾ ਤੁਧ ਭਾਵੈ
ਤਾ ਕਰੈ ਬਿਭੂਤਾ,
ਤਾਂ ਕਰੈ ਬਿਭੂਤਾ,
ਸਿੰਘੀ ਨਾਦ ਵਜਾਵੈ।
ਸਿੰਨੀ ਨਾਦ ਵਜਾਵੈ।
ਸਿੰਘੀ ਇੱਕ ਸਾਜ਼ ਦਾ ਨਾਮ ਹੈ ਜਿਹੜਾ ਕਿ ਜੋਗੀਆਂ ਕੋਲ ਹੁੰਦਾ ਹੈ, ਜਿਹੜੇ ਆਪਣੇ ਘਰਾਂ ਦੇ ਵਿੱਚ ਮੰਗਣ ਵਾਸਤੇ ਆਉਂਦੇ ਨੇ। ਵੇਖਿਆ ਨਾ ਤੁਸੀਂ, ਉਹਨੂੰ ਕੀ ਕਹਿੰਦੇ ਨੇ?
ਸਿੰਘੀ।
ਸਿੰਘੀ। ਉਹ ਇੱਕ ਪ੍ਰਕਾਰ ਦਾ ਸਾਜ਼ ਹੈ ਜਿਹੜੇ ਕਿ ਜੋਗੀ ਲੋਕ ਵਜਾਉਣਾ ਕਰਦੇ ਨੇ। ਜਾ ਤੁਧ ਭਾਵੈ,
ਜਾ ਤੁਧ ਭਾਵੈ,
ਜਾ ਤੁਧ ਭਾਵੈ
ਜਾ ਤੁਧ ਭਾਵੈ,
ਤਾਂ ਪੜੈ ਕਤੇਬਾਂ,
ਤਾਂ ਪੜੈ ਕਤੇਬਾ,
ਮੁੱਲਾ ਸ਼ੇਖ ਕਹਾਵੈ।
ਮੁੱਲਾ ਸ਼ੇਖ ਕਹਾਵੈ।
ਜਾ ਤੁਧ ਭਾਵੈ
ਜਾ ਤੁਧ ਭਾਵੈ
ਤਾਂ ਹੋਵੈ ਰਾਜੇ,
ਤਾਂ ਹੋਵੈ ਰਾਜੇ,
ਰਸ ਕਸ ਬਹੁਤ ਕਮਾਵੈ।
ਰਸ ਕਸ ਬਹੁਤ ਕਮਾਵੈ।
ਜਾ ਤੁਧ ਭਾਵੈ
ਜਾ ਤੁਧ ਭਾਵੈ
ਤੇਗ ਵਗਾਵੈ,
ਤੇਗ ਵਗਾਵੈ,
ਸਿਰ ਮੁੰਡੀ ਕਟ ਜਾਵੈ।
ਸਿਰ ਮੁੰਡੀ ਕਟ ਜਾਵੈ।
ਜਾ ਤੁਧ ਭਾਵੈ ਜਾਹੇ ਦਿਸੰਤਰ,
ਜਾ ਤੁਧ ਭਾਵੈ ਜਾਹੇ ਦਿਸੰਤਰ,
ਸੁਣ ਗੱਲਾਂ ਘਰ ਆਵੈ।
ਸੁਣ ਗੱਲਾਂ ਘਰ ਆਵੈ।
ਜਾ ਤੁਧ ਭਾਵੈ ਨਾਏ ਰਚਾਵੈ,
ਜਾ ਤੁਧ ਭਾਵੈ ਨਾਏ ਰਚਾਵੈ,
ਤੁਧ ਭਾਣੇ ਤੂੰ ਭਾਵੈ।
ਤੁਧ ਭਾਣੈ ਤੂੰ ਭਾਵੈ।
ਭਾਣੇ ਦਾ ਉਚਾਰਨ ਭਾਣੇ ਨਹੀਂ ਕਰਾਂਗੇ, ਭਾਣੇ।
ਭਾਣੇ।
ਨਾਨਕ ਏਕ ਕਹੈ ਬੇਨੰਤੀ,
ਨਾਨਕ ਏਕ ਕਹੈ ਬੇਨੰਤੀ,
ਹੋਰ ਸਗਲੇ ਕੂੜ ਕਮਾਵੈ।
ਹੋਰ ਸਗਲੇ ਕੂੜ ਕਮਾਵੈ।
ਮਹਿਲਾ ਪਹਿਲਾ।
ਮਹਿਲਾ ਪਹਿਲਾ।
ਜਾਂ ਤੂੰ ਵੱਡਾ ਸਭ ਵਡਿਆਈਆਂ।
ਜਾ ਤੂੰ ਵੱਡਾ ਸਭ ਵਡਿਆਈਆਂ।
ਜਿੱਥੇ ਇਹਦਾ ਅਰਥ ਜਦੋਂ ਹੋਏਗਾ ਉੱਥੇ ਉਚਾਰਨ ਜਾਂ ਕਰਾਂਗੇ। ਕੀ ਕਰਾਂਗੇ?
ਜਾਂ।
ਪਿਛਲੀ ਪਿਛਲੇ ਸ਼ਲੋਕ ਦੇ ਵਿੱਚ ਜਿੰਨੀ ਵਾਰ ਵੀ ਜਾ ਆਇਆ ਉਹਦਾ ਅਰਥ ਹੈ ਜਦ। ਕੀ?
ਜਦ।
ਇਸ ਕਰਕੇ ਉੱਥੇ ਆਪਾਂ ਨਾਸਕੀ ਉਚਾਰਨ ਨਹੀਂ ਕੀਤਾ। ਇੱਥੇ ਅਰਥ ਹੈ ਜਦੋਂ।
ਜਾਂ ਤੂੰ ਵੱਡਾ ਸਭ ਵਡਿਆਈਆਂ,
ਜਾਂ ਤੂੰ ਵੱਡਾ ਸਭ ਵਡਿਆਈਆਂ।
ਜਾਂ ਕਰਾਂਗੇ ਜਾਂ ਚੰਗੈ ਚੰਗਾ ਹੋਈ,
ਜਾਂ ਚੰਗੈ ਚੰਗਾ ਹੋਈ।
ਜਾਂ ਤੂੰ ਸੱਚਾ
ਜਾਂ ਤੂੰ ਸੱਚਾ
ਤਾਂ ਸਭ ਕੋ ਸੱਚਾ,
ਤਾਂ ਸਭ ਕੋ ਸੱਚਾ।
ਕੂੜਾ ਕੋਏ ਨਾ ਕੋਈ।
ਕੂੜਾ ਕੋਏ ਨ ਕੋਈ।
ਆਖਣ ਵੇਖਣ ਬੋਲਣ ਚੱਲਣ,
ਆਖਣ ਵੇਖਣ ਬੋਲਣ ਚੱਲਣ।
ਜੀਵਨ ਮਰਨਾ ਤਾਤ।
ਜੀਵਨ ਮਰਣਾ ਤਾਤ।
ਹੁਕਮ ਸਾਜ ਹੁਕਮੈ ਵਿੱਚ ਰੱਖੈ,
ਹੁਕਮ ਸਾਜ ਹੁਕਮੈ ਵਿੱਚ ਰੱਖੈ।
ਨਾਨਕ
ਨਾਨਕ
ਸੱਚਾ ਆਪ।
ਸੱਚਾ ਆਪ।
ਪੌੜੀ।
ਪੌੜੀ।
ਸਤਿਗੁਰ ਸੇਵ ਨਿਸੰਗ,
ਸਤਿਗੁਰ ਸੇਵਨ ਸੰਗ।
ਭਰਮ ਚੁਕਾਈਐ।
ਭਰਮ ਚੁਕਾਈਐ।
ਸਤਿਗੁਰ ਆਖੈ ਕਾਰ,
ਸਤਿਗੁਰ ਆਖੈ ਕਾਰ।
ਸੋ ਕਾਰ ਕਮਾਈਐ।
ਸੋ ਕਾਰ ਕਮਾਈਐ।
ਸਤਿਗੁਰ ਹੋਏ ਦਇਆਲ,
ਸਤਿਗੁਰ ਹੋਏ ਦਇਆਲ।
ਤਾ ਨਾਮ ਧਿਆਈਐ।
ਤਾ ਨਾਮ ਧਿਆਈਐ।
ਲਾਹਾ ਭਗਤ ਸੋ ਸਾਰ,
ਲਾਹਾ ਭਗਤ ਸੋ ਸਾਰ।
ਗੁਰਮੁਖ ਪਾਈਐ।
ਗੁਰਮੁਖ ਪਾਈਐ।
ਮਨਮੁਖ ਕੂੜ ਗੁਬਾਰ,
ਮਨਮੁਖ ਕੂੜ ਗਵਾਰ।
ਕੂੜ ਕਮਾਈਐ।
ਕੂੜ ਕਮਾਈਐ।
ਸੱਚੇ ਦੈ ਦਰ ਜਾਏ,
ਸੱਚੇ ਦੇ ਦਰ ਜਾਏ।
ਸੱਚ ਚਵਾਈਐ।
ਸੱਚ ਚਵਾਈਐ।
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 ਸੱਚੈ ਅੰਦਰ ਮਹਿਲ,
ਸੱਚੇ ਅੰਦਰ ਮਹਿਲ।
ਸੱਚ ਬੁਲਾਈਐ।
ਸੱਚ ਬੁਲਾਈਐ।
ਨਾਨਕ
ਨਾਨਕ
ਸੱਚ ਸਦਾ ਸਚਿਆਰ,
ਸੱਚ ਸਦਾ ਸਚਿਆਰ।
ਸੱਚ ਸਮਾਈਐ।
ਸੱਚ ਸਮਾਈਐ।
ਸ਼ਲੋਕ ਮਹਿਲਾ ਪਹਿਲਾ।
ਸ਼ਲੋਕ ਮਹਿਲਾ ਪਹਿਲਾ।
ਕਲ ਕਾਤੀ ਰਾਜੇ ਕਾ ਸਾਈ,
ਕਲ ਕਾਤੀ ਰਾਜੇ ਕਾ ਸਾਈ।
ਧਰਮ ਪੰਖ ਕਰ ਉਡਰਿਆ।
ਧਰਮ ਪੰਥ ਕਰ ਉਡਿਆ।
ਉੱਡਿਆ ਨਹੀਂ ਬੇਟਾ, ਇਹਨੂੰ ਪੜਾਂਗੇ ਉਡਰਿਆ,
ਉਡਰਿਆ।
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 ਹਾਂਜੀ ਬੇਟਾ, ਤੁਸੀਂ ਉਚਾਰਨ ਕਰੋ ਉਡਰਿਆ।
ਉਡਰਿਆ।
ਹਾਂਜੀ, ਤੁਸੀਂ ਕਰੋ।
ਉਡਰਿਆ।
ਉੱਡੜਿਆ ਨਹੀਂ ਬੇਟਾ, ਉੱਡਰਿਆ।
ਉੱਡਰਿਆ।
ਫਿਰ ਕਰੋ।
ਉੱਡਰਿਆ।
ਹਾਂਜੀ, ਜਸਨੀਤ ਕੌਰ ਬੇਟਾ।
ਉੱਡਰਿਆ।
ਹਾਂਜੀ।
ਉੱਡਰਿਆ।
ਹਾਂ, ਤੁਸੀਂ?
ਉੱਡਰਿਆ। ਉੱਡਰਿਆ।
ਮਨਵੀਰ ਸਿੰਘ। ਹਾਂਜੀ। ਕੂੜ ਅਮਾਵਸ ਸੱਚ ਚੰਦਰਮਾ।
ਕੂੜ ਅਮਾਵਸ ਸੱਚ
ਕੂੜ ਅਮਾਵਸ ਸੱਚ ਚੰਦਰਮਾ।
ਕੂੜ ਅਮਾਵਸ ਸੱਚ ਚੰਦਰਮਾ।
ਦੀਸੈ ਨਾਹੀ ਕਹਿ ਚੜਿਆ।
ਦੀਸੈ ਨਾਹੀ ਕਹਿ ਚੜਿਆ।
ਹਉ ਭਾਲ ਵਿਕੁੰਨੀ ਹੋਈ।
ਹਉ ਭਾਲ ਵਿਕੁੰਨੀ ਹੋਈ।
ਆਧੇਰੈ ਰਾਹ ਨ ਕੋਈ।
ਆਧੇਰੈ ਰਾਹ ਨ ਕੋਈ।
ਵਿੱਚ ਹਉਮੈ ਕਰ ਦੁਖ ਰੋਈ।
ਵਿੱਚ ਹਉਮੈ ਕਰ ਦੁਖ ਰੋਈ।
ਕਹੋ ਨਾਨਕ
ਕਹੋ ਨਾਨਕ
ਕਿਨ ਬਿਧ ਗਤ ਹੋਈ।
ਕਿਨ ਬਿਧ ਗਤ ਹੋਈ।
ਮਹਿਲਾ ਤੀਜਾ।
ਮਹਿਲਾ ਤੀਜਾ।
ਕਲ ਕੀਰਤ ਪ੍ਰਗਟ।
ਕਲ ਕੀਰਤ ਪ੍ਰਗਟ।
ਚਾਨਣ ਸੰਸਾਰ।
ਚਾਨਣ ਸੰਸਾਰ।
ਗੁਰਮੁਖ ਕੋਈ ਉਤਰੈ ਪਾਰ।
ਗੁਰਮੁਖ ਕੋਈ ਉਤਰੈ ਪਾਰ।
ਜਿਸਨੋ ਨਦਰ ਕਰੇ ਤਿਸ ਦੇਵੈ।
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 ਨਾਨਕ
ਨਾਨਕ
ਗੁਰਮੁਖ ਰਤਨ ਸੋ ਲੇਵੈ।
ਗੁਰਮੁਖ ਰਤਨ ਸੋ ਲੇਵੈ।
ਪੌੜੀ।
ਪੌੜੀ।
ਭਗਤਾਂ ਤੈ ਸੈ ਸਾਰੀਆਂ।
ਭਗਤਾਂ ਤੈ ਸੈ ਸਾਰੀਆਂ।
ਜੋੜ ਕਦੇ ਨਾ ਆਇਆ।
ਜੋੜ ਕਦੇ ਨਾ ਆਇਆ।
ਕਰਤਾ ਆਪ ਅਭੁੱਲ ਹੈ।
ਕਰਤਾ ਆਪ ਅਭੁੱਲ ਹੈ।
ਨਾ ਭੁੱਲੈ ਕਿਸੈ ਦਾ ਭੁਲਾਇਆ।
ਨਾ ਭੁੱਲੈ ਕਿਸੇ ਦਾ ਭੁਲਾਇਆ।
ਭਗਤ ਆਪੇ ਮੇਲਿਅਨ।
ਭਗਤ ਆਪੇ ਮੇਲਿਅਨ।
ਜਿਨੀ ਸੱਚੋ ਸੱਚ ਧਿਆਇਆ।
ਜਿਨੀ ਸੱਚੋ ਸੱਚ ਧਿਆਇਆ।
ਜਿਨੀ ਸੱਚੋ ਸੱਚ ਕਮਾਇਆ।
ਜਿਨੀ ਸੱਚੋ ਸੱਚ ਕਮਾਇਆ।
ਸੈ ਸਾਰੀ ਆਪ ਖੁਆਇਅਨ।
ਸੈ ਸਾਰੀ ਆਪ ਖਵਾਇਅਨ।
ਜਿਨੀ ਕੂੜ ਬੋਲ ਬੋਲ।
ਜਿਨੀ ਕੂੜ ਬੋਲ ਬੋਲ।
ਬਿਖ ਖਾਇਆ।
ਬਿਖ ਖਾਇਆ।
ਚੱਲਣ ਸਾਰ ਨ ਜਾਣਨੀ।
ਚੱਲਣ ਸਾਰ ਨ ਜਾਣਨੀ।
ਕਾਮ ਕ੍ਰੋਧ ਵਿਸ ਵਧਾਇਆ।
ਕਾਮ ਕ੍ਰੋਧ ਵਿਸ ਵਧਾਇਆ।
ਵਿਸ ਦਾ ਕੀ ਅਰਥ ਹੈ?
ਪਹਿਲਾਂ ਵਸਿਆ ਸੀ ਜ਼ਹਿਰ, ਚੇਤੇ ਰੱਖਿਆ ਕਰੋ। ਵਿਸ ਦਾ ਕੀ ਅਰਥ ਹੈ?
ਜੈ।
ਭਗਤ ਕਰਨ ਹਰ ਚਾਕਰੀ,
ਭਗਤ ਕਰਨ ਹਰ ਚਾਕਰੀ,
ਜਿਨੀ ਅਨੰਦਿਨ ਨਾਮ ਧਿਆਇਆ,
ਜਿਨੀ ਅਨੰਦ ਨਾਮ ਧਿਆਇਆ।
ਦਾਸਨ ਦਾਸ ਹੋਏ ਕੈ,
ਦਾਸਨ ਦਾਸ ਹੋਏ ਕੈ,
ਜਿਨੀ ਵਿੱਚੋਂ ਆਪ ਗਵਾਇਆ,
ਜਿਨੀ ਵਿੱਚ ਹੋ ਆਪ ਗਵਾਇਆ।
ਓਨਾ ਖਸਮੈ ਕੈ ਦਰ ਮੁਖ ਉਜਲੇ,
ਓਨਾ ਖਸਮੈ ਕੈ ਦਰ ਮੁਖ ਉਜਲੇ।
ਓਨਾ ਖਸਮੈ ਕੈ ਦਰ
ਓਨਾ ਖਸਮੈ ਕੈ ਦਰ
ਮੁਖ ਉਜਲੇ,
ਮੁਖ ਉਜਲੇ।
ਸੱਚੈ ਸ਼ਬਦ ਸੁਹਾਇਆ।
ਸੱਚੇ ਸ਼ਬਦ ਸੁਹਾਇਆ।
ਸੱਚੈ ਦਾ ਉਚਾਰਨ ਸੱਚੇ ਨਹੀਂ ਕਰਾਂਗੇ, ਸੱਚੈ।
ਸੱਚੈ।
ਸ਼ਲੋਕ ਮਹਿਲਾ ਪਹਿਲਾ।
ਸ਼ਲੋਕ ਮਹਿਲਾ ਪਹਿਲਾ।
ਸਬਾਹੀ ਸਾਲਾਹ,
ਸਬਾਹੀ ਸਾਲਾਹ,
ਜਿਨੀ ਧਿਆਇਆ ਇੱਕ ਮਨ।
ਜਿਨੀ ਧਿਆਇਆ ਇਕ ਮਨ।
ਸਵਾਹੀ ਦਾ ਅਰਥ ਹੈ ਅੰਮ੍ਰਿਤ ਵੇਲਾ, ਜਿਹਨੂੰ ਆਪਾਂ ਸੁਬਾਹ ਕਹਿ ਦਿੰਦੇ ਹਾਂ, ਠੀਕ ਹੈ। ਸੇਈ ਪੂਰੇ ਸ਼ਾਹ,
ਸੇਈ ਪੂਰੇ ਸ਼ਾਹ,
ਵਖਤੈ ਉੱਪਰ ਲੜ ਮੋਏ,
ਵਖਤੈ ਉੱਪਰ ਲੜ ਮੋਏ।
ਦੂਜੈ ਬਹੁ ਤੇਰਾ,
ਦੂਜੇ ਬਹੁ ਤੇਰਾ।
ਮਨ ਕੀਆਂ ਮਤੀ ਖਿੰਡੀਆਂ।
ਮਨ ਕੀਆਂ ਮਤੀ ਖਿੰਡਿਆ।
ਮਤੀ ਦਾ ਉਚਾਰਨ ਬੇਟਾ ਆਪਾਂ ਨਾਸਕੀ ਕਰਾਂਗੇ। ਇੱਥੇ ਮਤੀ ਤੋਂ ਭਾਵ ਹੈ ਵਾਸ਼ਨਾਵਾਂ, ਬਹੁਵਚਨ ਦੀ ਗੱਲ ਹੈ, ਠੀਕ ਹੈ। ਮਨ ਕੀਆਂ ਮਤੀ ਖਿੰਡੀਆਂ, ਇਦਾਂ ਪੜੋ। ਮਨ ਕੀਆਂ ਮਤੀ
ਮਨ ਕੀਆਂ ਮਤੀ ਖਿੰਡੀਆਂ,
ਖਿੰਡੀਆਂ, ਬਹੁਤ ਪਏ ਅਸਗਾ,
ਬਹੁਤ ਭਏ ਅਸਗਾ।
ਗੋਤੇ ਖਾਹੇ ਨਾ ਨਿਕਲੈ।
ਗੋਤੇ ਖਾਏ ਨਾ ਨਿਕਲੈ।
ਮਨ ਕੀਆਂ ਮਤੀ ਖਿੰਡੀਆਂ ਤੋਂ ਭਾਵ ਹੈ ਮਨ ਹੈ ਜਿਹੜਾ ਇੱਧਰ ਉੱਧਰ ਦੌੜਨਾ ਸ਼ੁਰੂ ਹੋ ਜਾਂਦਾ ਹੈ। ਜ਼ਿਆਦਾਤਰ ਚੰਗੇ ਪਾਸੇ ਵੱਲ ਦੌੜਨ ਦੀ ਬਜਾਏ ਮਾੜੇ ਪਾਸੇ ਵੱਲ ਦੌੜਦਾ ਹੈ। ਦੋ ਵਾਰ ਵਿਸ ਦਾ ਜ਼ਿਕਰ ਆਇਆ। ਵਿਸ ਦਾ ਕੀ ਅਰਥ ਹੈ? ਜ਼ਹਿਰ।
ਜੈ।
ਇੱਕ ਤੇ ਸੰਸਾਰੀ ਤੌਰ ਤੇ ਸਪਰੇਅ, ਉਹਨੂੰ ਆਪਾਂ ਜ਼ਹਿਰ ਕਹਿ ਦਿੰਦੇ ਹਾਂ, ਹਨਾ। ਪਰ ਇੱਥੇ ਸਾਡੇ ਜੀਵਨ ਵਾਸਤੇ ਕਿਹੜੀ ਚੀਜ਼ ਜ਼ਹਿਰ ਹੈ? ਮਾੜੀ ਸਿੱਖਿਆ, ਮਾੜੇ ਗੁਣ, ਉਹ ਸਾਡੇ ਜੀਵਨ ਵਾਸਤੇ ਕੀ ਹੈ?
ਜੈ।
ਜਿਹੜਾ ਮਨੁੱਖ ਸਪਰੇਅ ਪੀ ਲਵੇ, ਉਹਦਾ ਜਿਹੜਾ ਅਸਰ ਹੈ ਉਸੇ ਸਮੇਂ ਮਨੁੱਖ ਦੇ ਸਰੀਰ ਦੇ ਉੱਪਰ ਹੋ ਜਾਂਦਾ ਹੈ, ਉਸ ਮਨੁੱਖ ਦੀ ਮੌਤ ਹੋ ਜਾਂਦੀ ਹੈ। ਪਰ ਜਿਹੜਾ ਮਾੜੀ ਸਿੱਖਿਆ ਦਾ ਜ਼ਹਿਰ ਹੈ, ਇਹ ਆਪਣਾ ਅਸਰ ਹੌਲੀ ਹੌਲੀ ਮਨੁੱਖ ਦੇ ਉੱਪਰ ਕਰਦਾ ਹੈ ਤੇ ਹੌਲੀ ਹੌਲੀ ਸਾਡਾ ਜਿਹੜਾ ਆਤਮਿਕ ਜੀਵਨ ਹੈ ਉਹ ਕਮਜ਼ੋਰ ਹੁੰਦਾ ਜਾਂਦਾ ਹੈ। ਇਸ ਕਰਕੇ ਅਸੀਂ ਮਾੜੇ ਗੁਣ ਗੁਣਾਂ ਦੀ ਜ਼ਹਿਰ ਤੋਂ ਬਚਣਾ ਹੈ। ਬਹੁਤ ਪਏ ਅਸਗਾ,
ਬਹੁਤ ਪਏ ਅਸਗਾ,
ਗੋਤੇ ਖਾਹੇ ਨਾ ਨਿਕਲੈ।
ਗੋਤੇ ਖਾਹੇ ਨਾ ਨਿਕਲੈ।
ਅਸਗਾਹ ਤੋਂ ਭਾਵ ਡੂੰਘਾ। ਕਹਿੰਦੇ ਜਿਹੜੇ ਇਸ ਜ਼ਹਿਰ ਰੂਪੀ ਖੂਹ ਦੇ ਵਿੱਚ ਡਿੱਗ ਜਾਣ ਤੇ ਉਹ ਫਿਰ ਇੰਨੇ ਸੌਖੇ ਨਹੀਂ ਨਿਕਲਦੇ। ਠੀਕ ਹੈ। ਤੀਜੈ ਮੋਹੀ ਗਿਰਾਹ,
ਤੀਜੈ ਮੋਹਿ ਗਰਾ।
ਤੀਜੈ ਮੋਹੀ ਗਿਰਾਹ।
ਤੀਜੈ ਮੋਹਿ ਗਿਰਾ।
ਮੋਹੀ ਦਾ ਅਰਥ ਹੈ ਮੂੰਹ ਵਿੱਚ, ਠੀਕ ਹੈ। ਭੁੱਖ ਤਿਖਾ ਦੋਏ ਭੌਂਕੀਆਂ,
ਭੁੱਖ ਤਿਖਾ ਦੋਇ ਭੌਂਕੀਆਂ।
ਭੁੱਖ ਤਿਖਾ ਦੋਏ ਭੌਂਕੀਆਂ,
ਭੁੱਖ ਤਿਖਾ ਦੋਇ ਭੌਂਕੀਆਂ।
ਖਾਧਾ ਹੋਏ ਸੁਆਹ,
ਖਾਧਾ ਹੋਏ ਸੁਆਹ।
ਭੀ ਖਾਣੇ ਸਿਉ ਦੋਸਤੀ।
ਭੀ ਖਾਣੇ ਸਿਉ ਦੋਸਤੀ।
ਖਾਣੇ ਨਹੀਂ ਬੇਟਾ, ਖਾਣੇ ਉਚਾਰਨ ਕਰਾਂਗੇ। ਕੀ ਕਰਾਂਗੇ?
ਖਾਣੇ।
ਚੌਥੇ ਆਈ ਊਂਘ,
ਚੌਥੇ ਆਈ ਊਂਘ।
ਚੌਥੇ ਤੋਂ ਭਾਵ ਰਾਤ ਦਾ ਜਦੋਂ ਸਮਾਂ ਹੁੰਦਾ ਹੈ, ਦਿਨ ਅਤੇ ਰਾਤ ਦੇ ਕੁੱਲ ਮਿਲਾ ਕੇ ਪਹਿਰ ਨੇ ਜਿਹੜੇ ਅੱਠ ਬਣ ਜਾਂਦੇ ਨੇ। ਕਿੰਨੇ ਬਣ ਜਾਂਦੇ ਨੇ?
ਅੱਠ।
ਹਾਂਜੀ। ਕਹਿੰਦੇ ਚੌਥਾ ਪਹਿਰ ਆਇਆ, ਅੱਖੀਂ ਮੀਟ ਪਵਾਰ ਗਿਆ,
ਅੱਖੀ ਮੀਟ ਪਵਾਰ ਗਿਆ।
ਅੱਖਾਂ ਮੀਟ ਕੇ ਸੌਂ ਗਿਆ। ਭੀ ਉੱਠ ਰਚਿਓ ਨਵਾਦ,
ਭੀ ਉਠ ਰਚਿਓ ਨਵਾਦ।
ਸੈ ਵਰਿਆਂ ਕੀ ਪਿੜ ਬੱਧੀ,
ਸੈ ਵਰਿਆ ਕੀ ਪਿੜ ਬੱਧੀ।
ਸੈ ਵਰਿਆਂ ਕੀ ਪਿੜ ਵੱਧੀ।
ਸੈ ਵਰਿਆ ਕੀ ਪਿੜ ਬੱਧੀ।
ਵਰਿਆਂ ਤੋਂ ਭਾਵ ਸਾਲ ਕਹਿ ਲਓ, ਠੀਕ ਹੈ। ਸਭੇ ਵੇਲਾ ਵਖਤ ਸਭ,
ਸਭੇ ਵੇਲਾ ਵਖਤ ਸਭ।
ਜੇ ਅੱਠੀ ਭਉ ਹੋਏ,
ਜੇ ਅੱਠੀ ਪਉ ਹੋਏ।
ਨਾਨਕ
ਨਾਨਕ
ਸਾਹਿਬ ਮਨ ਵਸੈ,
ਸਾਹਿਬ ਮਨ ਵਸੈ।
ਸੱਚਾ ਨਾਵਣ ਹੋਏ।
ਸੱਚਾ ਨਾਵਣ ਹੋਏ।
ਨਾਵਣ ਨੀ, ਨਾਵਣ ਹੋਏ।
ਨਾਵਣ ਹੋਏ।
ਮਹਿਲਾ ਦੂਜਾ,
ਮਹਿਲਾ ਦੂਜਾ।
ਸੇਈ ਪੂਰੇ ਸ਼ਾਹ,
ਸੇਈ ਪੂਰੇ ਸ਼ਾਹ।
ਜਿਨੀ ਪੂਰਾ ਪਾਇਆ,
ਜਿਨੀ ਪੂਰਾ ਪਾਇਆ।
ਅਠੀ ਬੇਪਰਵਾਹ,
ਅਠੀ ਬੇਪਰਵਾਹ।
ਰਹਿਨ ਇਕੱਤੈ ਰੰਗ,
ਰਹਿਣ ਇਕੱਤੇ ਰੰਗ।
ਦਰਸ਼ਨ ਰੂਪ ਅਥਾਹ,
ਦਰਸ਼ਨ ਰੂਪ ਅਥਾਹ।
ਵਿਰਲੇ ਪਾਈਐ,
ਵਿਰਲੇ ਪਾਈਐ।
ਕਰਮ ਪੂਰੈ ਪੂਰਾ ਗੁਰੂ,
ਕਰਮ ਪੂਰੇ ਪੂਰਾ ਗੁਰੂ।
ਪੂਰਾ ਜਾ ਕਾ ਬੋਲ,
ਪੂਰਾ ਜਾ ਕਾ ਬੋਲ।
ਨਾਨਕ
ਨਾਨਕ
ਪੂਰਾ ਜੇ ਕਰੇ,
ਪੂਰਾ ਜੇ ਕਰੇ।
ਘਟੈ ਨਾਹੀ ਤੋਲ।
ਘਟੈ ਨਾਹੀ ਤੋਲ।
ਪੌੜੀ।
ਪੌੜੀ।
ਜਾਂ ਤੂੰ ਤਾਂ ਕਿਆ ਹੋਰ,
ਜਾਂ ਤੂੰ ਤਾਂ ਕਿਆ ਹੋਰ।
ਮੈਂ ਸੱਚ ਸੁਣਾਈਐ,
ਮੈਂ ਸੱਚ ਸੁਣਾਈਐ।
ਮੁਠੀ ਧੰਦੈ ਚੋਰ,
ਮੁਠੀ ਧੰਦੇ ਚੋਰ।
ਮਹਿਲ ਨ ਪਾਈਐ,
ਮਹਿਲ ਨ ਪਾਈਐ।
ਏਨੈ ਚਿੱਤ ਕਠੋਰ,
ਇਨੈ ਚਿੱਤ ਕਠੋਰ।
ਸੇਵ ਗਵਾਈਐ।
ਸੇਵ ਗਵਾਈਐ।
ਕਠੋਰ ਤੋਂ ਭਾਵ ਸਖਤ, ਕਠੋਰ ਤੋਂ ਭਾਵ
ਸਖਤ।
ਜਿਤ ਘਟ ਸੱਚ ਨ ਪਾਏ,
ਜਿਤ ਘਟ ਸੱਚ ਨ ਪਾਏ।
ਸੋ ਭੰਨ ਕਢਾਈਐ,
ਸੋ ਭੰਨ ਕਢਾਈਐ।
ਕਿਉ ਕਰ ਪੂਰੈ ਵਟ,
ਕਿਉ ਕਰ ਪੂਰੇ ਵਟ।
ਤੋਲ ਤੁਲਾਈਐ,
ਤੋਲ ਤੁਲਾਈਐ।
ਕੋਇ ਨ ਆਖੈ ਘਟ,
ਕੋਇ ਨ ਆਖੈ ਘਟ।
ਹਉਮੈ ਜਾਈਐ,
ਹਉਮੈ ਜਾਈਐ।
ਲਈਅਨ ਖਰੇ ਪਰਖ,
ਲਈਅਨ ਖਰੇ ਪਰਖ।
ਦਰ ਬੀਨਾਈਐ,
ਦਰ ਬੀਨਾਈਐ।
ਸੌਦਾ ਇਕਤ ਹਟ,
ਸੌਦਾ ਇਕਤ ਹਟ।
ਸੌਦਾ ਇਕਤ ਹਟ,
ਸੌਦਾ ਇਕਤ ਹਟ।
ਪੂਰੈ ਗੁਰ ਪਾਈਐ,
ਪੂਰੇ ਗੁਰ ਪਾਈਐ।
ਲਈਅਨ ਖਰੇ ਪਰਖ।
ਲਈਅਨ ਖਰੇ ਪਰਖ।
ਪਰੇ ਨਹੀਂ ਬੇਟਾ ਜੀ, ਖਰੇ।
ਖਰੇ।
ਅੱਖਰ ਕੀ ਲਿਖਿਆ ਹੈ, ਖੱਖਾ ਲਿਖਿਆ ਕਿ ਪੱਪਾ, ਇਹਦਾ ਥੋੜਾ ਜਿਹਾ ਧਿਆਨ ਰੱਖਿਆ ਕਰੋ, ਠੀਕ ਹੈ ਬੇਟਾ? ਥੋੜਾ ਜਿਹਾ ਐਕਟਿਵ ਹੋ ਕੇ ਬੈਠਿਆ ਕਰੋ। ਲਈਅਨ ਖਰੇ ਪਰਖ,
ਲਈਅਨ ਖਰੇ ਪਰਖ,
ਦਰ ਵੀ ਨਾਈਐ,
ਦਰ ਵੀ ਨਾਈਐ,
ਸੌਦਾ ਇਕਤ ਹਟ,
ਸੌਦਾ ਇਕਤ ਹਟ,
ਪੂਰੇ ਗੁਰ ਪਾਈਐ,
ਪੂਰੇ ਗੁਰ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।